ਚਲੋ ਜੀ।
ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦਾਸ ਦੇ ਤਪ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਤੋਂ ਸੰਗਤਾਂ ਦੇ ਸਨਮੁਖ ਇੱਕ ਬਹੁਤ ਹੀ ਦੁੱਖ ਦੀ ਸੂਚਨਾ ਲੈ ਕੇ ਹਾਜ਼ਰ ਹੋਏ ਹਾਂ। ਗੁਰੂ ਕੇ ਪਿਆਰਿਓ, ਜਿਵੇਂ ਆਪ ਜੀ ਨੂੰ ਪਤਾ ਹੈ ਕਿ ਚੰਡੀਗੜ੍ਹ ਵਿਖੇ ਵਿਕਾਸ ਨਗਰ ਮੌਲੀ ਵਿਖੇ ਧੰਨ ਸ੍ਰੀ ਗੁਰੂ ਰਵਿਦਾਸ ਪਾਤਸ਼ਾਹ ਜੀ ਨਾਲ ਸੰਬੰਧਿਤ ਸਥਾਨ ਸਰਕਾਰ ਨੇ ਢਾਉਣ ਦਾ ਜਿਹੜਾ ਜ਼ਾਲਮਾਨਾ ਜਿਹੜਾ ਹੁਕਮ ਹੈ, ਉਹ ਜਾਰੀ ਕੀਤਾ ਹੈ। ਗੁਰੂ ਕੇ ਪਿਆਰਿਓ, ਕਦੇ ਪੜ੍ਹਦੇ ਹੁੰਦੇ ਸੀ ਇਤਿਹਾਸ ਵਿੱਚ ਕਿ ਬਾਬਰ ਆ ਗਿਆ, ਹਮਾਯੂੰ ਆ ਗਿਆ, ਖਿਲਜੀ ਆ ਗਿਆ, ਜਿਨ੍ਹਾਂ ਨੇ ਬੜੇ ਬੜੇ ਭਾਰਤ ਦੇ ਵਿੱਚ ਤੀਰਥ ਦੇ ਸਥਾਨ ਢਾਹ ਦਿੱਤੇ, ਜਿਨ੍ਹਾਂ ਨੇ ਕਦੇ ਮੰਦਰ ਢਾਏ, ਕਦੇ ਹਰਿਮੰਦਰ ਸਾਹਿਬ ਤੇ ਹਮਲਾ ਕਰ ਦਿੱਤਾ। ਸੋ ਇਦਾਂ ਦੇ ਇਤਿਹਾਸ ਦੁੱਖ ਭਰੇ ਪੜ੍ਹਦੇ ਹੁੰਦੇ ਸੀ, ਅੱਜ ਸਾਡੇ ਅੱਖਾਂ ਦੇ ਸਾਹਮਣੇ ਵਰਤ ਰਹੇ ਨੇ। ਤੁਗਲਕਾਬਾਦ ਢਾਇਆ ਗਿਆ, ਬੜੇ ਰੋਸ ਪ੍ਰਦਰਸ਼ਨ ਧਰਨੇ ਲਾਏ ਗਏ, ਪਰ ਅਸਰ ਉਹਦਾ ਕੁਝ ਨਾ ਪ੍ਰਾਪਤ ਹੋਇਆ। ਇਸ ਦੇ ਲੜੀ ਵਿੱਚ ਸਰਕਾਰ ਨੇ ਹੋਰ ਅੱਗੇ ਜ਼ੁਲਮ ਕਰਦਿਆਂ ਵਿਕਾਸ ਨਗਰ ਮੌਲੀ ਵਿਖੇ ਚੰਡੀਗੜ੍ਹ ਵਿੱਚ ਸਥਿਤ ਹੈ ਜੋ, ਉੱਥੇ ਸਤਿਗੁਰੂ ਰਵਿਦਾਸ ਪਾਤਸ਼ਾਹ ਜੀ ਨਾਲ ਸੰਬੰਧਿਤ ਜਿਹੜਾ ਸਥਾਨ ਹੈ, ਉਹ ਢਾਉਣ ਦਾ ਜ਼ਾਲਮਾਨਾ ਜਿਹੜਾ ਹੁਕਮ ਹੈ, ਉਹ ਸੁਣਾਇਆ ਹੈ। ਗੁਰੂ ਕੇ ਪਿਆਰਿਓ, 30 ਜੂਨ ਨੂੰ 10 ਵਜੇ ਸਾਰੇ ਹੰਭਲਾ ਮਾਰੋ, ਪਿੰਡਾਂ ਦੇ ਪਿੰਡ, ਨਗਰਾਂ ਦੇ ਨਗਰ, ਸ਼ਹਿਰਾਂ ਦੇ ਸ਼ਹਿਰ, ਚੰਡੀਗੜ੍ਹ ਵਿਕਾਸ ਨਗਰ ਮੌਲੀ ਵਿਖੇ ਪਹੁੰਚੋ। ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਅੰਦਰ ਵਿਸ਼ਵਾਸ ਕਰਦੇ ਨੇ, ਭਾਵ ਸਿੱਖ ਨੇ, ਗੁਰੂ ਰਵਿਦਾਸ ਨਾਮ ਲੈਵਾ ਸੰਗਤਾਂ ਨੇ, ਆਓ ਹੰਭਲਾ ਮਾਰੀਏ। ਗੁਰੂ ਕੇ ਪਿਆਰਿਓ, ਇਹ ਜਿਹੜੀ ਅੱਗ ਹੈ, ਇਹ ਦੇਖੋ ਦਿੱਲੀ ਤੋਂ ਲੱਗਦੀ ਲੱਗਦੀ ਹੁਣ ਚੰਡੀਗੜ੍ਹ ਆ ਪਹੁੰਚੀ, ਇਹ ਤੁਹਾਡੇ ਘਰਾਂ ਤੱਕ ਪਹੁੰਚਣ ਨੂੰ ਇਹਨੂੰ ਦੇਰ ਨਹੀਂ ਲੱਗਣੀ। ਸੋ ਗੁਰੂ ਕੇ ਪਿਆਰਿਓ, ਇਹਨਾਂ ਹੀ ਸਰਕਾਰਾਂ ਨੇ ਮੰਗੂਮਾਂ ਢਾਇਆ, ਜੋ ਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨਾਲ ਸੰਬੰਧਿਤ ਸੀ। ਗਿਆਨ ਗੋਦੜੀ ਢਾਹ ਛੱਡਿਆ, ਗੁਰੂ ਨਾਨਕ ਦੇਵ ਪਾਤਸ਼ਾਹ ਨਾਲ ਸੰਬੰਧਿਤ ਸੀ। ਡਾਂਗਵਾ ਢਾਹ ਦਿੱਤਾ, ਜੋ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨਾਲ ਸੰਬੰਧਿਤ ਸੀ। ਅਨੇਕਾਂ ਸਥਾਨ ਢਾਹ ਦਿੱਤੇ ਗਏ। ਹੁਣ ਸਤਿਗੁਰੂ ਰਵਿਦਾਸ ਪਾਤਸ਼ਾਹ ਜੀ ਦਾ ਸਥਾਨ ਢਾਹਣ ਦੀ ਤਿਆਰੀ ਕਰ ਰਹੀ ਹੈ। ਮੇਰਾ ਤਾਂ ਇਦਾਂ ਖਿਆਲ ਹੈ ਕਿ ਸਾਨੂੰ ਇਹ ਸਰਕਾਰ ਟੈਸਟ ਡੋਜ਼ ਸਾਡੇ ਲਾ ਕੇ ਵੇਖਦੀ ਹੈ ਵੀ ਇਹ ਲੋਕ ਸੁੱਤੇ ਪਏ ਜਾਂ ਜਾਗਦੇ ਆ। ਆਓ ਜਾਗਦੀ ਜ਼ਮੀਰ ਹੋਣ ਦਾ, ਜਾਗਦੇ ਹੋਣ ਦਾ ਸਬੂਤ ਦਈਏ। 30 ਜੂਨ 10 ਵਜੇ ਵਿਕਾਸ ਨਗਰ ਚੰਡੀਗੜ੍ਹ ਮੌਲੀ ਵਿਖੇ ਪਹੁੰਚ ਕੇ ਇਸ ਗੱਲ ਦਾ ਸਰਕਾਰ ਨੂੰ ਜਤਾਈਏ ਕਿ ਇਹ ਸਥਾਨ ਸਾਡਾ ਹੈ, ਅਸੀਂ ਢਾਣਾ ਤਾਂ ਦੂਰ, ਇਹਨੂੰ ਝਰੀਟ ਤੱਕ ਨਹੀਂ ਮਾਰਨ ਦੇਵਾਂਗੇ। ਜਿਹੜਾ ਇਹ ਧਰਨਾ ਪ੍ਰਦਰਸ਼ਨ ਹੋਊਗਾ, ਇਹ ਸ਼ਾਂਤਮਈ ਹੋਊਗਾ। ਇਹਦੇ ਵਿੱਚ ਕਾਨੂੰਨ ਜਿਹੜਾ ਹੈ, ਕਿਉਂਕਿ ਅਸੀਂ ਕਾਨੂੰਨ ਨੂੰ ਮੰਨਣ ਵਾਲੇ ਲੋਕ ਹਾਂ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਾ ਕਾਨੂੰਨ ਹੈ, ਅਸੀਂ ਸਤਿਕਾਰ ਕਰਦੇ ਹਾਂ। ਸੋ ਅਸੀਂ ਸੰਘਰਸ਼ ਕਰਨਾ, ਧਰਨਾ ਕਰਨਾ, ਪ੍ਰਦਰਸ਼ਨ ਕਰਨਾ ਸਾਡਾ ਮੁੱਢਲਾ ਹੱਕ ਹੈ, ਸਾਡਾ ਰਾਈਟ ਹੈ, ਸਾਡਾ ਫੰਡਾਮੈਂਟਲ ਰਾਈਟ ਹੈ। ਆਓ ਕਾਨੂੰਨ ਵਿੱਚ ਰਹਿ ਕੇ, ਜੋਸ਼ ਨੂੰ ਹੋਸ਼ ਨਾਲ ਰੱਖ ਕੇ ਧਰਨਾ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਜਤਾ ਦਈਏ ਕਿ ਇਸ ਜੋ ਸਾਡਾ ਸਥਾਨ ਹੈ, ਅਸੀਂ ਇਹਨੂੰ ਹੱਥ ਨਹੀਂ ਲਾਉਣ ਦੇਵਾਂਗੇ। ਸ੍ਰੀ ਖੁਰਾਲਗੜ੍ਹ ਸਾਹਿਬ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਇੱਕ ਟੈਂਪੂ ਲੰਗਰ ਦਾ ਇੱਥੋਂ ਬਣਿਆ ਹੋਇਆ ਚੰਡੀਗੜ੍ਹ ਵਿਖੇ ਪਹੁੰਚੇਗਾ। ਸੋ ਤੁਸੀਂ ਵੀ ਸੰਗਤ ਜੀ ਕਿਰਪਾ ਕਰੋ, ਸਾਰੇ ਆਓ, ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਮਦਦ। ਚੰਡੀਗੜ੍ਹ ਵਿਕਾਸ ਨਗਰ ਮੋਹਾਲੀ ਵਿਖੇ 30 ਜੂਨ ਨੂੰ 10 ਵਜੇ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।